ਨੁਕਾਦੀ ਬਾਖਵਾਕ ਬਾਜ਼ਾਰਾਂ ਵਿੱਚ ਮੁੱਖ ਮੰਤਰੀ ਪਾਲ ਯਾਤਰਾ ਕੱਢੀ ਗਈ ਕੰਪਿਊਟਰ ਅਧਿਆਪਕਾਂ ਨੇ ਹੱਥਾਂ ਵਿੱਚ ਕਾਲੇ ਝੰਡੇ ਫੜਕੇ ਰੋਸ ਪ੍ਰਦਰਸ਼ਨ ਕੀਤਾ ਬਾਖਵਾਕ ਅਧਿਆਪਕਾਂ ਨੇ ਜਾਣਕਾਰੀ ਵੀ ਦੱਸਿਆ ਕਿ ਸਾਡੀਆਂ ਮੰਗਾਂ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ ਜਿਨ੍ਹਾਂ ਚੋਂ ਕੰਪਿਊਟਰ ਦੇ ਅਧਿਆਪਕਾਂ ਨੂੰ ਰੈਗੂਲਰ ਕੀਤਾ ਜਾਵੇ 6% ਕਮਿਸ਼ਨ ਨੂੰ ਲਾਗੂ ਕੀਤਾ ਜਾਵੇ ਪੜਨ ਵਾਲੇ 100 ਦੇ ਕਰੀਬ ਅਧਿਆਪਕ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਸੀਐਸਆਰ ਦੇ ਤਹਿਤ ਮਦਦ ਦਿੱਤੀ ਜਾਣੀ ਚਾਹੀਦੀ ਹੈ ਪੰਜਾਬ ਵਿੱਚ 7000 ਦੇ ਕਰੀਬ ਅਧਿਆਪਕ ਹਨ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਕਈ ਵਾਰ ਸਿੱਖਿਆ ਮੰਤਰੀ ਨੂੰ ਮਿਲ ਚੁੱਕੇ ਆ ਪਰ ਸਾਨੂੰ ਹਰ ਵਾਰ ਟਾਲਮਟੋਲ ਕਰ ਦਿੱਤਾ ਜਾਂਦਾ ਹੈ ਮੁੱਖ ਮੰਤਰੀ ਨਾਲ ਗੱਲ ਕਰਨ ਦੀ ਕਈ ਵਾਰ ਕੋਸ਼ਿਸ਼ ਕੀਤੀ ਹੈ ਪਰ ਉਹਨਾਂ ਤੱਕ ਹਲੇ ਸਾਡੀ ਪਹੁੰਚ ਨਹੀਂ ਹੋਈ ਅੱਜ ਅਸੀਂ ਮੋਗਾ ਦੇ ਮੇਨ ਜਨਤਾ ਵਿੱਚ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਸਾਡਾ ਸਾਥ ਦਿਨ ਅਤੇ ਮੁੱਖ ਮੰਤਰੀ ਦੀ ਪਾਲ ਯਾਤਰਾ ਵਿੱਚ ਜੂ ਸਾਡਾ ਸਾਥ ਦਿਨ ਮੁੱਖ ਮੰਤਰੀ ਪਾਲ ਯਾਤਰਾ ਸਾਨੂੰ ਸ਼ੁਰੂ ਕਰਨੀ ਪਈ ਮਜਬੂਰੀ ਵਜ੍ਹਾ ਅਸੀਂ ਦੋ ਸਾਲਾਂ ਤੋਂ ਸਰਕਾਰ ਨੂੰ ਆਉਂਦਿਆ ਹੋ ਗਿਆ ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ ਜੇ ਕਦੀ ਮੀਟਿੰਗ ਅਸੀਂ ਕਰਦੇ ਵੀ ਆ ਤੇ ਉਹ ਮੀਟਿੰਗ ਦੇ ਵਿੱਚ ਸਾਨੂੰ ਇਹ ਕਹਿ ਕੇ ਇਹ ਕਹਿ ਕੇ ਤਾਲ ਦਿੱਤਾ ਜਾਂਦਾ ਕਿ ਆਉਣ ਤੁਹਾਡਾ ਜਿਹੜਾ ਕੰਮ ਪ੍ਰੋਸੈਸ ਚਾ ਉਹ ਮੁੱਖ ਮੰਤਰੀ ਸਾਹਿਬ بار-बार ਸੋਸ਼ਲ ਮੀਡੀਆ ਤੇ ਵੀ ਗੱਲਬਾਤ ਕਰਦੇ ਆ ਕਿ ਕਿਸਾਨ ਦਸੇ ਬੰਦੀਆਂ ਨੂੰ ਵੀ ਆਖਦੇ ਆ ਹੋਰ ਸਾਰੀਆਂ ਅਧਿਆਪਕ ਜੱਥੇ ਬੰਦੀਆਂ ਨੂੰ ਵੀ ਆਖਦੇ ਆ ਵੀ ਸਾਨੂੰ ਆ ਕੇ ਮਿਲੋ ਅਸੀਂ ਧਰਨੇ ਮਜਾਰੇ ਚ ਵਿਸ਼ਵਾਸ ਨਹੀਂ ਰੱਖਦੇ ਅਸੀਂ ਤੁਹਾਡਾ ਕੰਮ ਕਰਦੇ ਆ ਪਰ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮਿਲਣ ਜਾਂਦੇ ਆ ਤੋ ਉਹੀ ਮੀਟਿੰਗਾਂ ਦੇ ਕੇ ਉਹ ਕਿਸੇ ਹੋਰ ਐਜੂਕੇਸ਼ਨ ਫੈਡਰਲ ਸੈਕਟਰੀ ਨਾਲ ਜਾਂ ਕਿਸੇ ਹੋਰ ਨਾਲ ਸਾਨੂੰ ਮੀਟਿੰਗ ਕਰਨੀ ਪੈਂਦੀ ਆ ਉਹ ਵਾਰ-ਵਾਰ ਆਪਣੀ ਸਾਡੇ ਕੰਮ ਹੋਣ ਦਾ ਜਿਹੜਾ ਪ੍ਰੋਸੈਸ ਦਾ ਹਵਾਲਾ ਦਿੰਦੇ ਆ ਸੋ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਆਪਣੀ ਵਕ ਵਕ ਸੋਸ਼ਲ ਮੀਡੀਆ ਪੋਸਟਾਂ ላይ ਵੀ ਸਾਨੂੰ ਪਿਛਲੀ ਦੀਵਾਲੀ 2022 ਤੇ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਜਿਹਨੂੰ ਤੁਹਾਨੂੰ ਜਿਹੜੀ ਪਹਿਲਾ ਪੀ ਕਮਿਸ਼ਨ ਜਿਹੜੀਆਂ ਤੁਹਾਡੀਆਂ ਮੇਨ ਮੰਗਾ ਹੈਗੀਆਂ ਸੀਐਸਆਰ ਰੂਲ ਉਹ ਪੂਰੀ ਰਾਹਤ ਦਿੰਦੇ ਹੋਏ ਤੁਹਾਨੂੰ ਦਿਵਾਲੀ ਦਾ ਗਿਫਟ ਦਿੱਤਾ ਜਾਊਗਾ ਉਸ ਤੋਂ ਬਾਅਦ ਵੀ ਦੋ ਦਿਵਾਲੀਆਂ ਲੰਘ ਚੁੱਕੀਆਂ ਆਂ ਤਾਂ ਅਜੇ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ ਤੇ ਮੁੱਖ ਮੰਤਰੀ ਪਾਲ ਯਾਤਰਾ ਅਸੀਂ ਇਖਲੀਆ ਰੰਭ ਕੀਤੀ ਆ ਤਾਂ ਕਿ ਹੋਣ ਵਾਲੇ ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਮਿਲ ਜਾਣਾ ਜੋ ਬਾਰ-ਬਾਰ ਇਹ ਗੱਲ ਕਰਦੇ ਆ ਵੀ ਜੱਥੇਬੰਦੀਆਂ ਨੂੰ ਧਰਨਾ ਨਹੀਂ ਦੇਣਾ ਚਾਹੀਦਾ ਸਾਨੂੰ ਆ ਕੇ ਮਿਲੋ ਉਹ ਗਲਤ ਪ੍ਰਚਾਰ ਕਰ ਰਿਹਾ ਉਹ ਅਸੀਂ ਇਸ ਲੜੀ ਤਹਿਤ ਜਿਹੜੀ ਮੁੱਖ ਮੰਤਰੀ ਪਾਲ ਯਾਤਰਾ ਕਰ ਰਹੇ ਹਾਂ ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਮੁੱਖ ਮੰਤਰੀ ਸਾਹਿਬ ਜੋ ਸੋਸ਼ਲ ਮੀਡੀਆ ਤੇ ਬਿਆਨ ਦਿੰਦੇ ਆ ਉਹ ਵਾਅਦੇ ਤੇ ਕਰਨੀ ਤੇ ਕੱਟਨੀ 'ਚ ਫਰਕ ਆ ਜੀ ਉਹਨਾਂ ਦੀ ਕਥਨੀ ਤੇ ਕਰਨੀ ਇੱਕਾ ਕਿ ਸਾਡੇ ਨਾਲ ਮੀਟਿੰਗ ਕਰਨ ਵਿਆਪਕ ਜੱਥੇਬੰਦੀਆਂ ਜੋ ਹੋਰ ਕਿਸਾਨ ਜੱਥੇਬੰਦੀਆਂ ਜਿੰਨੀਆਂ ਵੀ ਜਿਹੜੀਆਂ ਜਿਹੜੇ ਕੰਮ ਹੈਗੇ ਆ ਉਹ ਪੂਰੇ ਕਰਨ ਸਾਨੂੰ ਨਾ ਇੱਥੇ ਸੜਕਾਂ ਤੇ ਆ ਕੇ ਇਸ ਤਰ੍ਹਾਂ ਨਾਰੀ ਬਾਜੀ ਕਰਨ ਦੀ ਸਮਾਂ ਬਰਬਾਦ ਕਰਨ ਦੀ ਬਜਾਏ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈਏ ਨਾ ਕਿ ਉਹਨਾਂ ਦੇ ਮਤਲਬ ਝੂਠੇ ਪ੍ਰਚਾਰ ਨਾਲ ਅਸੀਂ ਗੁੰਮਰਾਹ ਹੋਈਏ ਨਾ ਹੀ ਲੋਕ ਗੁੰਮਰਾਹ ਹੋਣ ਅਸੀਂ ਭਾਵੇਂ ਕਿ ਲਖਾਂ ਦੀਆਂ ਬੀਆ ਕਿਹੜੀ ਨਹੀਂ ਅਸੀਂ ਗਵਾਚੀ ਤੁਸੀਂ ਤਾਂ ਹਾਲ ਦੱਸੋ ਉਹ ਇਸੇ ਤਰ੍ਹਾਂ ਜੀ ਜਦੋਂ ਸਾਡੇ ਨਾਲ ਮੀਟਿੰਗ ਹੀ ਨਹੀਂ ਕਰਨਗੇ ਸੋਸ਼ਲ ਮੀਡੀਆ ਤੋਂ ਕਹਿੰਦੇ ਆ ਵੀ ਮੀਟਿੰਗ ਕਰੋ ਪਰ ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਆ ਉਹਦੇ ਸਾਨੂੰ ਮਿਲਦੇ ਨਹੀਂ ਤਾਂ ਫਿਰ ਭਾਲ ਤਾਂ ਸਾਨੂੰ ਕਰਨੀ ਪਊਗੀ ਜੀ ਕਿੰਨੇ ਦੇ ਕੀ ਬਜਟ ਦੇ ਆਪ ਰਹਿ ਗਿਆ ਤੁਸੀਂ ਰੋਸ ਤੋਂ ਹੀ ਬਣਾ ਰਹੇ ਇਹ ਲਗਭਗ 150 ਦੇ ਕਰੀਬ ਆ ਅਸੀਂ ਜ਼ੋਨ ਵਾਈਜ਼ ਵੰਡੇ ਹੋਏ ਆ ਜ਼ਿਲ੍ਹਾ ਵਾਈਜ਼ 150 ਦੇ ਤਿੰਨ ਬੰਦੇ ਆਪਕਹਿਗੇ 7000 ਦੇ ਤਿੰਨ ਆਉ 7000 ਪੂਰੇ ਪੰਜਾਬ ਚ 7000 ਹਾਂਜੀ ਪੂਰੇ ਪੰਜਾਬ ਚ ਜੀਐਲਪੀ ਹਾਂਜੀ ਹਾਂਜੀ ਸੰਗਰਸ਼ ਤੁਹਾਡਾ ਕਦਮ ਪੂਰੇ ਲੈਵੇ ਕਿ ਜਦ ਤੱਕ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਜਾਂਦੀਆਂ ਉਹ ਕਾਡਾ ਸੰਗਰਸ਼ ਤੇ ਚੜਾ